ਸਤਿ ਸ਼੍ਰੀ ਅਕਾਲ ਜੀ। ਸੋ ਕੱਲ੍ਹ ਸ਼ਾਮ ਨੂੰ ਆਈਪੀਐਲ ਦਾ ਮੈਚ ਸੀ। ਆਈਪੀਐਲ ਦੇ ਮੈਚ ਦੇ ਵਿੱਚ ਬੜੀ ਉਮੀਦਾਂ ਸੀ, ਪਰ ਉਮੀਦਾਂ ਦੇ ਬਾਵਜੂਦ ਜਿਹੜਾ ਆਈਪੀਐਲ ਦੇ ਜਿਹੜੇ ਫਾਈਨਲ ਦੇ ਵਿੱਚ ਰਾਇਲ ਚੈਲੰਜਰਸ ਬੰਗਲੌਰ ਨੇ ਪੰਜਾਬ ਕਿੰਗਸ ਇਲੈਵਨ ਨੂੰ ਹਰਾਤਾ। ਸੋ ਪੰਜਾਬ ਵਾਸੀਆਂ ਲਈ ਇਹ ਥੋੜ੍ਹੀ ਜਿਹੀ ਨਿਰਾਸ਼ਾ ਵਾਲੀ ਖਬਰ ਸੀ, ਪਰ ਇਸ ਨਿਰਾਸ਼ਾ ਵਾਲੀ ਖਬਰ ਦੇ ਦਰਮਿਆਨ ਇੱਕ ਮਾਣ ਵਾਲੀ ਖਬਰ ਮਲੋਟ ਵਾਸੀਆਂ ਲਈ ਵੀ ਨਿਕਲ ਕੇ ਬਾਹਰ ਆਈ ਹੈ ਕਿ ਜਿਹੜੀ ਆਈਪੀਐਲ ਦੇ ਵਿੱਚ ਵਿਜੇਤਾ ਟੀਮ ਹੈ ਰਾਇਲ ਚੈਲੰਜਰਸ ਬੰਗਲੌਰ ਦੀ ਟੀਮ, ਜੋ ਉਹਦੇ ਮੈਨੇਜਰ ਨੇ ਉਹ ਮਲੋਟ ਦੇ ਵਾਸੀ ਹਨ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ, ਜੋ ਰਾਇਲ ਚੈਲੰਜਰਸ ਬੰਗਲੌਰ ਦੇ ਜੋ ਮੈਨੇਜਰ ਨੇ ਉਹ ਮਲੋਟ ਦੇ ਵਾਸੀ ਹਨ। ਉਹਨਾਂ ਦੀ ਫੈਮਿਲੀ ਅੱਜ ਵੀ ਮਲੋਟ ਵਿੱਚ ਰਹਿ ਰਹੀ ਹੈ। ਸੋ ਇਹ ਬੜੀ ਮਾਣ ਦੀ ਗੱਲ ਹੈ। ਸੋ ਉਹਨਾਂ ਦਾ ਨਾਮ ਹੈ ਮੇਜਰ ਸ਼ਮਿੰਦਰ ਸਿੰਘ ਸਿੱਧੂ, ਜੋ ਕਿ ਮਲੋਟ ਦੇ ਜਿਹੜੇ ਸ਼ੇਖੂ ਰੋਡ ਤੇ ਉਹਨਾਂ ਦਾ ਪਰਿਵਾਰ ਰਹਿ ਰਿਹਾ ਹੈ। ਸੋ ਮੇਜਰ ਸ਼ਮਿੰਦਰ ਸਿੰਘ ਸਿੱਧੂ ਬਾਰੇ ਅਸੀਂ ਦੱਸ ਦਈਏ, ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਉਹ ਅ, ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਅਠਾਰਾਂ ਤੱਕ ਅ, ਪਹਿਲਾਂ ਆਰਮੀ ਦੇ ਵਿੱਚ ਰਹੇ ਤੇ ਅ, ਆਰਮੀ ਜਾਣ ਤੋਂ ਪਹਿਲਾਂ ਜੋ ਮਲੋਟ ਦੇ ਉਹ ਜੰਮਪਲ ਸੀ, ਤਾਂ ਮਲੋਟ ਦੇ ਵਿੱਚ ਉਹ ਕੌਨਵੈਂਟ ਸਕੂਲ ਦੇ ਵਿੱਚ ਹੀ ਪੜ੍ਹੇ ਸੀ ਤੇ ਉਸ ਤੋਂ ਬਾਅਦ ਪੜ੍ਹਾਈ ਤੋਂ ਬਾਅਦ ਆਪਦੀ ਦਸਵੀਂ ਤੱਕ ਦੀ ਇੱਥੋਂ ਮਲੋਟ ਦੀ ਪੜ੍ਹਾਈ ਤੋਂ ਬਾਅਦ ਅ, ਉਹ ਆਪਦੀ ਜਿਹੜੀ ਅ, ਉੱਚ ਸਿੱਖ- ਸਿੱਖਿਆ ਹਾਸਲ ਕਰਨ ਤੋਂ ਬਾਅਦ ਫਿਰ ਉਹ ਆਰਮੀ ਵਿੱਚ ਚਲੇ ਗਏ। ਤਕਰੀਬਨ ਦਸ ਸਾਲ ਆਰਮੀ ਵਿੱਚ ਕੰਮ ਕਰਨ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਦੀ ਐਂਟਰੀ ਹੁੰਦੀ ਹੈ ਵੱਖਰੇ ਵੱਖਰੇ ਅ, ਟੂਰਨਾਮੈਂਟਾਂ ਦੇ ਵਿੱਚ, ਵੱਖਰੇ ਵੱਖਰੀ ਵੱਡੀਆਂ ਥਾਵਾਂ ਤੇ, ਜਿਸ ਵਿੱਚ ਉਹ ਫੀਫਾ ਵਰਲਡ ਕੱਪ ਦੇ ਵਿੱਚ ਵੀ ਰਹੇ ਕਲਸਟਰ ਸਿਕਿਉਰਿਟੀ ਮੈਨੇਜਰ ਦੇ ਤੌਰ ਤੇ, ਕਾਮਨਵੈਲਥ ਖੇਡਾਂ ਦੇ ਵਿੱਚ ਵੀ ਰਹੇ ਉਹ। ਉਸ ਤੋਂ ਬਾਅਦ ਏਸ਼ੀਆ ਕੱਪ ਦੋ ਹਜ਼ਾਰ ਤੇਈ ਦੇ ਵਿੱਚ ਦੀ ਮੈਨੇਜਮੈਂਟ ਕਮੇਟੀ ਤੋਂ ਇਲਾਵਾ ਉਹ ਆਈਪੀਐਲ ਦੇ ਵਿੱਚ ਵੀ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਤੇਈ ਤੱਕ ਰਹੇ। ਇਸ ਦੌਰਾਨ ਉਹ ਇੰਡੀਆ ਕ੍ਰਿਕਟ ਟੀਮ ਦੇ ਸੰਪਰਕ ਵਿੱਚ ਵੀ ਆਏ ਤੇ ਇੰਡੀਆ ਟੀਮ ਦੀ ਜਿਹੜੀ ਮੈਨੇਜਮੈਂਟ ਕਮੇਟੀ ਦਾ ਉਹ ਹਿੱਸਾ ਰਹੇ ਤੇ ਜਿਹੜੀ ਟੀਮ ਏਸ਼ੀਆ ਕੱਪ ਖੇਡ ਕੇ ਆਈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਰਾਇਲ ਚੈਲੰਜਰਸ ਬੰਗਲੌਰ ਨੇ ਉਹਨਾਂ ਨੂੰ ਆਪਦੀ ਟੀਮ ਦੇ ਵਿੱਚ ਐਜ਼ ਏ ਮੈਨੇਜਰ, ਜੋ ਕਿ Head of Team Operation and Manager ਨਿਯੁਕਤ ਕੀਤਾ। ਇਹ ਬੜੇ ਮਾਣ ਦੀ ਗੱਲ ਹੈ। ਇਹਦੇ 'ਚ ਮੈਂ ਇਹ ਵੀ ਦੱਸਦਾ, ਜੋ ਮੇਜਰ ਸ਼ਮਿੰਦਰ ਸਿੰਘ ਸਿੱਧੂ ਹੈ ਉਹ ਹਾਰਦਿਕ ਪਾਂਡਿਆ ਦੇ ਨਾਲ ਵੀ ਕੁਛ ਟਾਈਮ ਰਹੇ ਸੀ। ਸੋ ਉਸ ਤੋਂ ਬਾਅਦ ਆਈਪੀਐਲ ਦੇ ਵਿੱਚ ਉਹ ਰਾਇਲ ਚੈਲੰਜਰਸ ਬੰਗਲੌਰ ਦੀ ਟੀਮ ਦੇ ਵਿੱਚ ਇੱਕ ਅਹਿਮ ਜ਼ਿੰਮੇਵਾਰੀ ਤੇ ਰਹੇ ਤੇ ਅੱਜ ਉਹ ਟੀਮ ਜੇਤੂ ਰਹੀ, ਪੂਰੀ ਦੁਨੀਆ ਦੇ ਵਿੱਚ ਉਸ ਚਰਚਾ ਹੈ ਤੇ ਮਲੋਟ ਨੂੰ ਇਸ ਗੱਲ ਦਾ ਮਾਣ ਹੈ ਕਿ ਮੇਜਰ ਸ਼ਮਿੰਦਰ ਸਿੰਘ ਸਿੱਧੂ ਮਲੋਟ ਦੇ ਵਾਸੀ ਹਨ। ਤੇ ਬੜੀ ਜਲਦੀ ਹੀ ਅ, ਜਦੋਂ ਵੀ ਉਹ ਮਲੋਟ ਆਉਂਦੇ ਨੇ ਤੇ ਤੁਹਾਨੂੰ ਅਸੀਂ ਬੜਾ ਐਕਸਕਲੂਸਿਵ ਇੰਟਰਵਿਊ ਵੀ ਉਹਨਾਂ ਦਾ ਦਿਖਾਵਾਂਗੇ। ਅ, ਵਿਰਾਟ ਕੋਹਲੀ ਦੇ ਬੜੇ ਨੇੜਲੇ ਅ, ਬੜੇ ਨੇੜੇ ਮੰਨੇ ਜਾਂਦੇ ਨੇ, ਉਹਨਾਂ ਦੇ- ਉਹਨਾਂ ਦੇ ਬੜੇ ਨਿੱਜੀ ਸੰਬੰਧ ਨੇ। ਸੋ ਇਹ ਬੜੇ ਮਲੋਟ ਸ਼ਹਿਰ ਲਈ ਮਾਣ ਦੀ ਗੱਲ ਹੈ ਤੇ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣੇ ਸ਼ਹਿਰ ਦਾ ਮਾਣ ਹੋਰ ਵਧੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।